ਹਾਲੇਲੂਇਆ। ਸੋ ਸਾਡੇ ਵਿਚਕਾਰ ਪ੍ਰਧਾਨ ਸਾਹਿਬ ਨੇ, ਮੈਂ ਚਾਹਾਂਗਾ ਕਿ ਉਹ ਤੁਹਾਡੇ ਨਾਲ ਦੋ ਸ਼ਬਦ ਸਾਂਝੇ ਕਰਨਗੇ।
ਹਾਲੇਲੂਇਆ। ਸੋ ਬਹੁਤ ਬਹੁਤ ਧੰਨਵਾਦ ਪਾਸਟਰ ਯੂਸਫ ਜੀ ਦਾ ਔਰ ਮੇਰੇ ਆਤਮਿਕ ਪਿਤਾ ਪਾਸਟਰ ਅੰਕੁਰ ਯੂਸਫ ਨਰੂਲਾ ਜੀ, ਉਹਨਾਂ ਲਈ ਜ਼ੋਰਦਾਰ ਤਾੜੀਆਂ ਮਾਰ ਦਿਓ ਜਿਹੜੇ ਉਹਨਾਂ ਨੂੰ ਪਿਆਰ ਕਰਦੇ। ਧੰਨਵਾਦ। ਔਰ ਮੈਂ ਪਾਸਟਰ ਜੀ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਨੂੰ ਇੱਥੇ ਸੱਦੇ ਤੇ ਮੌਕਾ ਦਿੱਤਾ, ਤੇਰਾ ਧੰਨਵਾਦ ਕਰਦਾ ਪ੍ਰਭੂ ਦਾ। ਔਰ ਮੇਰੇ ਬ੍ਰਦਰ ਪਿੱਛੇ ਮਤੀ ਤੇਜੀ ਜੀ ਔਰ ਵਿਜੇ ਜੀ, ਅਲੀਸ਼ਾ ਜੀ, ਮੈਂ ਇਹਨਾਂ ਦਾ ਦਿਲ ਤੋਂ ਧੰਨਵਾਦ ਕਰਦਾ ਕਿ ਬਹੁਤ ਹੀ ਅੱਛੇ ਆਰਾਧਕ ਨੇ ਔਰ ਖੁਦਾ ਦੇ ਦਾਸ ਵੀ ਨੇ। ਇੱਥੇ ਪਹੁੰਚਣ ਤੇ ਮੈਂ ਇਹਨਾਂ ਦਾ ਦਿਲ ਤੋਂ ਧੰਨਵਾਦ ਕਰਦਾ। ਔਰ ਅੱਜ ਸਾਡੇ ਵਿੱਚ ਮੇਰੇ ਸੀਨੀਅਰ, ਮੇਰੇ ਪ੍ਰਧਾਨ, ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦੇ ਨੈਸ਼ਨਲ ਪ੍ਰੈਜ਼ੀਡੈਂਟ ਪ੍ਰਧਾਨ ਜਤਿੰਦਰ ਮਸੀਹ ਗੌਰਵ ਜੀ ਨੇ ਵੀ ਆਣਾ ਸੀ, ਪਰ ਕੁਝ ਕੰਮ ਸੀਗਾ ਉਹਨਾਂ ਨੂੰ ਕਿ ਅਚਾਨਕ ਸੀਐਮ ਹਾਊਸ ਤੋਂ ਕਾਲ ਆਈ ਹੈ ਤੇ ਉਹਨਾਂ ਨੂੰ ਚੰਡੀਗੜ੍ਹ ਜਾਣਾ ਪੈ ਗਿਆ। ਇਸ ਲਈ ਉਹਨਾਂ ਦੀ ਜਗ੍ਹਾ ਤੇ ਵੀ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਮੈਸੇਜ ਲਾਇਆ ਕਿ ਮੇਰੇ ਵੱਲੋਂ ਵੀ ਸਭ ਨੂੰ ਜੈ ਮਸੀਹ ਦੀ। ਔਰ ਇੱਕ ਵਾਰ ਫਿਰ ਮੈਂ ਆਪਣੇ ਪੂਰੀ ਟੀਮ, ਲੁਧਿਆਣਾ ਟੀਮ ਨੂੰ ਦਿਲ ਤੋਂ ਧੰਨਵਾਦ ਕਰਦਾ ਕਿ ਜਿਹੜੇ ਮੇਰੇ ਨਾਲ ਹਮੇਸ਼ਾ ਗਲੋਬਲ ਐਕਸ਼ਨ ਕਮੇਟੀ ਦੇ ਨਾਲ ਮੇਰੇ ਨਾਲ ਜੁੜੇ ਹੋਏ ਨੇ, ਜਿਹੜੇ ਦਿਨ ਰਾਤ ਮੇਰੇ ਨਾਲ ਜਦੋਂ ਮੈਂ ਕਾਲ ਕਰਾਂ ਤੇ ਉਹ ਹਾਜ਼ਰ ਹੁੰਦੇ ਨੇ। ਸਾਡੇ ਏਰੀਏ ਦੇ ਪਾਸਟਰ ਸਾਹਿਬਾਨ, ਪਾਸਟਰ ਡੇਵਿਡ, ਸੁਨੀਲ ਡੇਵਿਡ ਜੀ, ਪਾਸਟਰ ਪ੍ਰਿੰਸ ਜੀ, ਪਾਸਟਰ ਗੁਰਪ੍ਰੀਤ ਜੀ, ਪਾਸਟਰ ਬਲਤੇਜ ਜੀ, ਹੋਰ ਵੀ ਜਿੰਨੇ ਵੀ ਖੁਦਾ ਦੇ ਦਾਸ ਨੇ, ਬ੍ਰਦਰ ਰੋਹਿਤ ਜੀ, ਸਾਰਿਆਂ ਦਾ ਮੈਂ ਦਿਲ ਤੋਂ ਧੰਨਵਾਦ ਕਰਦਾ ਕਿ ਇੱਥੇ ਪਹੁੰਚਣ ਤੇ। ਔਰ ਇੱਕ ਗੱਲ ਹੋਰ ਮੈਂ ਕਹਿਣਾ ਚਾਹੁੰਦਾ ਕਿ ਪਾਸਟਰ ਜੀ ਨੇ ਇੱਥੇ ਸੱਦਾ ਦਿੱਤਾ, ਧੰਨਵਾਦ। ਔਰ ਪਾਸਟਰ ਜੀ, ਅਸੀਂ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਤੁਹਾਡੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ। ਤੁਹਾਨੂੰ ਕਿਸੇ ਵੀ ਟਾਈਮ, ਕਦੇ ਵੀ, ਕਿਸੇ ਟਾਈਮ ਵੀ ਕੋਈ ਜ਼ਰੂਰਤ ਪੈਂਦੀ ਆ ਜਾਂ ਲੋੜ ਪੈਂਦੀ ਆ, ਤਾਂ ਅਸੀਂ ਤੁਹਾਡੇ ਲਈ ਹਾਜ਼ਰ ਹਾਂ। ਔਰ ਅੰਕੁਰ ਨਰੂਲਾ ਮਿਨਿਸਟਰੀ ਵੀ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ। ਕਦੇ ਵੀ ਕੋਈ ਜ਼ਰੂਰਤ ਪੈਂਦੀ ਆ ਤਾਂ ਅਸੀਂ ਹਮੇਸ਼ਾ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਔਰ ਜ਼ਿਆਦਾ ਗੱਲਾਂ ਨਾ ਕਰਦਾ ਹੋਇਆ ਮੈਂ ਸਭ ਨੂੰ ਜੈ ਮਸੀਹ ਦੀ ਆਖਦਾ।
ਹਾਲੇਲੂਇਆ। ਜ਼ੋਰਦਾਰ ਸਵਾਗਤ ਕਰਾਂਗੇ ਆਪਾਂ ਪਰਮੇਸ਼ਰ ਦੇ ਦਾਸ ਦਾਸੀਆਂ ਦਾ ਔਰ ਪ੍ਰਧਾਨ ਸਾਹਿਬ ਦਾ ਔਰ ਸਾਡੇ ਬਹੁਤ ਅੱਛੇ ਆਰਾਧਕ ਬ੍ਰਦਰ ਮੱਤੀ ਤੇਜੀ ਜੀ ਔਰ ਪਾਸਟਰ ਸਾਹਿਬ ਉਹਨਾਂ ਦੇ ਨਾਲ ਆਏ ਨੇ। ਜ਼ੋਰਦਾਰ ਤਾਲੀਆਂ ਦੇ ਨਾਲ। ਮੈਂ ਚਾਹਾਂਗਾ ਆਪਾਂ ਸਾਰੇ ਖੜੇ ਹੋ ਕੇ ਸਵਾਗਤ ਕਰਾਂਗੇ ਤਾਲੀਆਂ ਦੇ ਨਾਲ। Hallelujah, hallelujah, hallelujah.